ਆਦੇ ਠੀਕ ਕਰੋ ਪੀਆ ਆ ਲਓ ਜੀ ਆ ਰੇ ਮੰਗਾਇਆ ਸੀ ਇਹਨੂੰ ਸਿੱਧੀ ਕਰੋ ਬੋਰੀ ਨੂੰ ਬੋਰੀ ਦਾ ਮਾਰਕਾ ਵੀ ਦਿਖਾ ਦਿਓ ਉੱਥੇ ਜਿਹੜੀ ਥੱਲੇ ਲਾ ਲਾ ਥੱਲੇ ਲਾ ਲਾ ਕਿਸਾਨ ਵੀ ਇੰਨਾ ਮੜਾ ਜਾਂਦੇ ਹੁੰਦੇ ਗਿਰੋ ਬਣਾਉਣ ਲੱਗੇ ਆ ਇੱਕ ਇਹਦਾ ਦੌਧਰਾ ਪਿੰਡ ਦੀ ਆ ਤੇ ਸੁੱਖੇ ਹੁਣਾਂ ਦੇ ਖੇਤ ਦੀ ਐ ਇਹਨਾਂ ਨੇ ਡੀਪੀ ਬਣਾਇਆ ਬੋਰੀ ਪਈ ਆ ਮੁਝੇ ਇੱਕ ਡੀਪੀ ਐ ਇਹ ਜਿਹੜਾ ਮੰਗਾਇਆ ਇਹਨਾਂ ਨੇ 110 ਕੱਕੇ ਮੰਗਾਏ ਆ ਤੇ ਜਿਹੜਾ ਬਾਈ ਲੈ ਕੇ ਆ ਉਹ ਆ ਨਹੀਂ ਵਿੱਚ ਉਹ ਵੀ ਆ ਬੰਦੇ ਲੈ ਲੂ ਆ ਬਾਈ ਆ ਨਹੀਂ ਬਾਈ ਲੈ ਕੇ ਤੂੰ ਹੀ ਆਇਆ ਸਾਡੇ ਖੇਤ ਮੈਂ ਤੁਹਾਨੂੰ ਬੰਦੇ ਕਹਿਣ ਤੇ ਫੋਨ ਕਰਤਾ ਮੇਰੇ ਮਾਣੇ ਪੈਸੇ ਤੇਰੇ ਖਾਤੇ ਚ ਪਏ ਵੀਰੇ ਇਹਨਾਂ ਦੇ ਰਿਸ਼ਤੇਦਾਰ ਮੈਂ ਤਾਂ ਉਹਦੇ ਕਹਿਣ ਤੇ ਲੋ ਜੀ ਹੁਣ ਮੂੰਹ ਨਹੀਂ ਦਿਖਾਉਂਦਾ ਮੇਰੇ ਮੇਰੇ ਪਿੱਛੇ ਜਿਹੜਾ ਡੀਏਪੀ ਆਇਆ ਤੇ ਉਹ ਡੀਏਪੀ ਤੁਸੀਂ ਆ ਦੇਖ ਲਓ ਇਹਦਾ ਹਾਲ ਕੀ ਆ ਡੀਏਪੀ ਦਾ ਜਦੋਂ ਤੁਸੀਂ ਮਿਲਦੇ ਆ ਨਿਰੀ ਸੁਬਾ ਜਾਨੀ 100% ਸੁਬਾ ਝੂਠਾ ਜਿਹੜਾ ਤੇ ਇਹਦੀ ਅਸੀਂ ਵੀਡੀਓ ਬਣਾ ਰਹੇ ਹਾਂ ਉਹ ਜਿਹੜਾ ਬਾਈ ਨੇ ਖਾਤੇ 'ਚ ਪੈਸੇ ਪਾਏ ਆ ਗਾ ਉਹਦਾ ਕੀ ਦੇ ਨਾ ਕੰਟੈਕਟ ਆ ਕਿੱਥੋਂ ਆਇਆ ਹੈ ਇਹਦੇ ਬਾਰੇ ਪੂਰੀ ਜਿਹੜੀ ਸ਼ਾਨ ਬਣ ਕੀਤੀ ਜਾਊਗੀ ਤੇ ਜਿਹੜੇ ਇਹ ਤੇ ਹੈਗੇ ਆ ਜਿੰਮੇਵਾਰ ਬਣਗੇ ਉਹਨਾਂ ਦੇ ਵਿਰੁੱਧ ਜੱਥੇਬੰਦੀ ਵਾਲਿਆਂ ਤੋਂ ਕਿਸਾਨਾਂ ਵਾਲਿਆਂ ਤੋਂ ਪੂਰੀ ਬਣਦੀ ਕਾਰਵਾਈ ਕੀਤੀ ਜਾਊਗੀ ਠੋਕ ਕੇ ਇਹਨਾਂ ਦਾ ਨੰਬਰ ਲੈ ਲਓ ਇਹਨਾਂ ਦਾ ਫੋਨ ਨੰਬਰ ਲੈ ਲਓ ਤੇ ਪੈਸੇ ਇਹਨਾਂ ਤੋਂ ਡਾਂਗ ਨਾ ਲਵਾਗੇ ਰੇ ਇਹਨਾਂ ਨੂੰ ਵਾਪਸ ਕਰਾਵਾਂਗੇ ਤੇ ਹੋਰ ਵੀ ਇਹੋ ਜਿਹੇ ਕਿਸਾਨ ਆ ਜਿਹੜੇ ਉਹ ਧਿਆਨ ਦੇਣ ਰੇ ਲੈਣ ਲੱਗੇ ਖਾਸ ਕਰਕੇ ਇਹ ਤਾਂ ਜਿਹੜਾ ਰਗੜਿਆ ਗਿਆ ਰਗੜਿਆ ਗਿਆ ਦੂਜੇ ਧਿਆਨ ਦੇ ਉਹ ਜਿਹੜੇ ਬੰਦੇ ਆ ਇਹ ਜਦੋਂ ਤੁਸੀਂ ਡੀਏਪੀ ਲੈਨੇ ਆ ਡੀਏਪੀ ਦੀ ਆਪਾਂ ਨੂੰ ਤਾਂਗਾ ਵੀ ਸੰਗੀ ਸਾਟ ਆਜੂ ਕਿੰਨੀ ਗਾਜੂ ਕਿਤੇ ਸਾਟ ਨਹੀਂ ਆਉਂਦੀ ਡੀਏਪੀ ਦੀ ਡੀਏਪੀ ਆਜੂਗਾ ਪਰ ਉਹ ਇਹੋ ਜਿਹੇ ਜਿਹੜੇ 2 ਨੰਬਰ ਦੇ ਧੰਦੇ ਆ ਇਹਨਾਂ ਤੋਂ ਬਚੋ ਤੇ ਇਹ ਵੀਡੀਓ ਗਰੁੱਪ ਦੇ ਵਿੱਚ ਪਾਈ ਪਿੰਡ ਵਾਲੇ ਦੇ ਵਿੱਚ ਠੀਕ ਆ ਜੀ ਠੀਕ ਆ ਆ ਗੱਡੀ ਨੰਬਰ ਆ ਜੀ ਗੱਡੀ ਤਾਂ ਕਰਾਈ ਜਾਣੀ ਕਿਹਦੇ ਦੇ ਵਿੱਚ ਦੂਰੇ ਸਿਰਫ ਇਹ ਇਹ ਗੱਡੀਆਂ ਜਿਹੜੀਆਂ ਡਰਾਈਵਰਾਂ ਦਾ ਕਹਿਣਾ ਵੀ ਅਸੀਂ ਕਿਰਾਏ ਤੇ ਆਏ ਆ ਕਿਰਾਏ ਤੇ ਹੀ ਕਰਾਦੇ ਆ ਅਕਸਰ ਠੀਕ ਆ ਤੁਹਾਡੀ ਗੱਲ ਆ ਤੁਸੀਂ ਕਿਰਾਏ ਤੇ ਆਵੇਂ ਪਰ ਤੁਹਾਨੂੰ ਕਿਸੇ ਮਾਲਕ ਨੇ ਸੱਦਿਆ ਇਹਨੇ ਸੱਦਿਆ ਤੁਹਾਨੂੰ ਤੁਹਾਨੂੰ ਫੋਨ ਕਿਨੇ ਲਾਇਆ ਵੀ ਆਓ ਰੇਹ ਲੱਗੇ ਜਾਣਾ ਉਹਨੂੰ ਲਾਓ ਇੱਥੇ ਕਰੋ ਪੈਸੇ ਤਾਂ ਪ੍ਰਧਾਨ ਜੀ ਪ੍ਰਧਾਨ ਜੀ ਮੇਰੀ ਗੱਲ ਸੁਣੋ ਇਹ ਗੱਲ ਤਾਂ ਇਹ ਆ ਜਿਹੜੇ ਬੰਦੇ ਦੇ ਖਾਤੇ 'ਚ ਪੈਸੇ ਪਾਏ ਆ ਉਹਨੇ ਰੇਹ ਕਿੱਥੋਂ ਲੈ ਕੇ ਦਿੱਤਾ ਉਹ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਤਸੱਲੀ ਵਖਰੇ ਜਵਾਬ ਦੇਵੇ ਗੱਲ ਦਾ ਠੀਕ ਆ ਜੀ